ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family channel 'ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗੁੜ ਵਾਲੇ ਚਾਵਲ, ਜਿਹਦੇ ਲਈ ਆਪਾਂ ਇੱਕ ਕੋਲਾ ਚੌਲਾਂ ਦਾ ਲੈ ਲਿਆ ਤੇ ਤੋੜਨ ਤੋਂ ਬਿਨਾਂ ਗੁੜ ਆਪਾਂ ਇੱਕ ਕੋਲਾ ਲਿਆ, ਜਿਹਨੂੰ ਆਪਾਂ ਤੋੜ ਕੇ ਪਾਵਾਂਗੇ ਤੇ ਪੌਣਾ ਕੁ ਕੋਲਾ ਹੋਊਗਾ। ਬਾਕੀ ਮਿੱਠਾ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਆ। ਇਹਦੇ ਵਿੱਚੋਂ ਆਪਾਂ ਇੰਨਾ ਕੁ ਗੁੜ ਕੱਢ ਦੇਣਾ, ਪੌਣਾ ਕੁ ਕੋਲਾ ਨਹੀਂ, ਯਾਨੀ ਇਹਨੂੰ ਆਪਾਂ ਕੁੱਟਾਂਗੇ ਤੇ ਅੱਧਾ ਕੋਲਾ ਚੌਲਾਂ ਗੁੜ ਦਾ ਹੋ ਜਾਏਗਾ। ਤੇ ਇੱਧਰ ਕੁਛ ਆਪਾਂ ਲੈ ਇਹ ਲਈ ਆਪਾਂ ਸੌਂਫ। ਸੌਂਫ ਤੁਸੀਂ ਦੋ ਚਮਚ ਪਾ ਸਕਦੇ, ਪਰ ਸਾਡੇ ਬੱਚੇ ਖਾਂਦੇ ਨਹੀਂ, ਇਸ ਕਰਕੇ ਮੈਂ ਥੋੜ੍ਹੀ ਪਾਉਂਦੀ ਹਾਂ। ਇਹ ਆਪਾਂ ਲਈ ਆ ਕਿਸ਼ਮਿਸ਼ ਦੇ ਨਾਲ ਲਈ ਆ ਅੱਧੀ ਗਿਰੀ ਛੋਟੀ। ਇਹਨੂੰ ਆਪਾਂ ਗਰਮ ਪਾਣੀ 'ਚ ਭਿਉਂ ਕੇ ਰੱਖ ਦਾਂਗੇ ਤੇ ਫਿਰ ਇਹਨੂੰ ਕੱਟ ਕੇ ਪਾਵਾਂਗੇ। ਤੇ ਸਭ ਤੋਂ ਪਹਿਲਾਂ ਇਹ ਆਪਾਂ ਇੱਕ ਪੈਨ ਦੇ ਵਿੱਚ ਪਾਣੀ ਪਾਉਂਦੇ ਹਾਂ। ਇੱਕ ਕੋਲਾ ਆਪਣਾ ਚੌਲਾਂ ਦਾ ਹੈ ਤੇ ਜਿਹਦੇ ਲਈ ਆਪਾਂ ਢਾਈ ਕੋਲੇ ਪਾਣੀ ਦੇ ਪਾਵਾਂਗੇ ਵਿੱਚ। ਤੇ ਪਹਿਲਾਂ ਗੁੜ ਨੂੰ ਉਬਾਲ ਲੈਂਦੇ ਹਾਂ।
ਠੀਕ ਆ।
ਇਹ ਪਾਣੀ ਪਾ ਕੇ ਤੇ ਆਪਾਂ ਇਹਦੇ ਵਿੱਚ ਇਹ ਜਿਹੜਾ ਗੁੜ ਆ ਪਾ ਦਿੰਦੇ ਹਾਂ ਵਿੱਚ ਇਹਦੇ। ਪਾਣੀ ਆਪਣਾ ਉਬਲ ਗਿਆ ਹੈ, ਗੁੜ ਵੇਖੋ ਪੂਰੀ ਤਰ੍ਹਾਂ ਖੁਰ ਗਿਆ ਤੇ ਇਹਨੂੰ ਆਪਾਂ ਰੱਖ ਦਿੰਦੇ ਹਾਂ ਦਸ ਮਿੰਟ ਲਈ, ਕੜਛੀ ਬਾਹਰ ਕੱਢ ਦੇਣੀ ਹੈ ਕਿ ਜਿਹੜੀ ਗੁੜ ਦੇ ਵਿੱਚ ਮਾੜੀ ਮੋਟੀ ਮੈਲ ਹੁੰਦੀ ਹੈ ਨੀਚੇ ਰਹਿ ਜਾਵੇ। ਤੇ ਉਧਰ ਆਪਾਂ ਓਨਾ ਟਾਈਮ ਚੌਲ ਧੋ ਲੈਂਦੇ ਹਾਂ। ਇੱਧਰ ਆਪਾਂ ਕੜਾਹੀ ਧਰ ਲਈ ਹੈ ਤੇ ਇਹਦੇ ਵਿੱਚ ਦੇਸੀ ਘਿਓ ਪਾ ਦਿੰਦੇ ਹਾਂ। ਇੱਕ ਕੜਛੀ ਆਪਾਂ ਦੇਸੀ ਘਿਓ ਦੀ ਪਾ ਲਈ ਹੈ ਪੂਰੀ। ਘਿਓ ਆਪਣਾ ਗਰਮ ਹੋ ਗਿਆ ਹੈ। ਧੋ ਕੇ ਆਪਾਂ ਚੌਲ ਵਿੱਚ ਪਾ ਦਿੱਤੇ ਆ ਤੇ ਪਾਣੀ ਲਿਆ, ਇਹਨੂੰ ਆਪਾਂ ਪੁਣ ਲੈਣਾ। ਉਹ ਨੀਚੇ ਵੇਖੋ ਮੈਲ ਜਿਹੀ ਰਹਿ ਗਈ, ਇਹ ਨਹੀਂ ਆਪਾਂ ਪਾਉਣੀ ਵਿੱਚ। ਇਹ ਸੌਂਫ ਤੇ ਕਿਸ਼ਮਿਸ਼ ਤੇ ਜਿਹੜੀ ਗਿਰੀ ਆਪਾਂ ਕੁੱਟੀ ਹੈ, ਇਹ ਪਾ ਦਿੰਦੇ ਹਾਂ। ਇਹਨੂੰ ਆਪਾਂ ਢੱਕਣ ਦੇ ਕੇ ਇਹਨੂੰ ਆਪਾਂ ਕਵਰ ਕਰ ਦਿੰਦੇ ਹਾਂ ਚੌਲਾਂ ਨੂੰ।
ਚੌਲ ਦੇਖੋ ਆਪਣੇ ਬਣਦੇ ਪਏ। ਚੌਲਾਂ 'ਚ ਦੇਖੋ ਪਾਣੀ ਖਤਮ ਹੋ ਗਿਆ। ਡਰਾਈ ਫਰੂਟ ਵੇਖੋ ਸਾਈਡਾਂ ਤੇ ਸਾਰੇ ਲੱਗ ਗਏ। ਆਪਾਂ ਵਿੱਚੋਂ ਬੱਚਿਆਂ ਦੇ ਕੱਢ ਕੇ ਫਿਰ ਡਰਾਈ ਫਰੂਟ ਮਿਕਸ ਕਰਾਂਗੇ। ਤੇ ਚੌਲ ਬੜੇ ਹੀ ਸੋਹਣੇ ਬਣ ਕੇ ਤਿਆਰ ਹੋਏ ਆ। ਬਾਕੀ ਪਲੀਜ਼ ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ। ਬੱਚਿਆਂ ਦੇ ਆਪਾਂ ਬਿਨਾਂ ਡਰਾਈ ਫਰੂਟ ਤੋਂ ਕੱਢ ਕੇ ਬਾਕੀ ਚੌਲਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਬਾਬਾ ਬਾਬਾ।
ਤੁੱਤੇ ਲਾ ਲਿਆ ਮੈਂ।
ਚਲੋ, ਪਲੀਜ਼ ਵੀਡੀਓ ਨੂੰ ਵੇਖ ਕੇ ਲਾਈਕ, ਸ਼ੇਅਰ ਜ਼ਰੂਰ ਕਰਿਓ। Thanks for watching.
ਮੈਨੂੰ ਖਾ ਲੈ।
ਆਜੋ ਆਜੋ, ਤੁਸੀਂ ਵੀ ਆਓ। ਦਹੀਂ ਦੇ ਵਿੱਚ ਆਪਾਂ ਲੂਣ ਮਿਰਚ ਪਾ ਲਿਆ।
ਪਛੀ।